ਇਹ ਬੁੱਢੇ ਦਰਿਆ ਦੇ ਜਿਹੜੇ ਹੈਗੇ ਆ, ਇਹਦੇ ਵਿੱਚ ਡਿੱਗ ਰਹੇ ਗੰਦੇ ਪਾਣੀ, ਚਾਹੇ ਉਹ ਇੰਡਸਟਰੀਅਲ ਆ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦੇ ਆ ਤੇ ਚਾਹੇ ਉਹ ਡੇਅਰੀਆਂ ਦੇ ਆ, ਇਹਨਾਂ ਨੂੰ ਰੋਕਣ ਬਾਰੇ ਜਿਹੜਾ ਹੈਗਾ ਉਹ ਸਾਰੀ ਮੀਟਿੰਗ ਹੋਈ। ਉਹ ਇੰਡਸਟਰੀ ਕਹਿ ਦਿੰਦੀ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਮਿਊਨਿਸਪਲ ਕਾਰਪੋਰੇਸ਼ਨ ਕਹਿੰਦਾ ਵੀ ਇਹ ਪਾਣੀ ਜ਼ਿਆਦਾ, ਇਹਦੇ ਵਿੱਚ ਇੰਡਸਟਰੀ ਦਾ ਵੀ ਹੋ ਸਕਦਾ, ਜਿਹਦੇ ਵਾਸਤੇ ਥੋੜ੍ਹੇ ਦਿਨ ਪਹਿਲਾਂ ਇੰਡਸਟਰੀਆਂ ਬੰਦ ਵੀ ਰਹੀਆਂ, ਉਹਦੇ ਵਾਸਤੇ ਵੀ ਉਹ ਕਾਫੀ ਜਿਹੜੀ ਮੁਹਿੰਮ ਚੱਲੀ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਹੈਗਾ ਬੰਦ ਹੋਵੇ। ਆ ਬੁੱਢੇ ਦਰਿਆ ਦੇ ਉੱਤੇ ਲਗਾਤਾਰ ਦੋ ਫਰਵਰੀ ਤੋਂ ਲੈ ਕੇ ਅਸੀਂ ਲੱਗੇ ਹੋਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਅ, ਕਾਫੀ ਰਿ- ਜਿਹੜਾ ਹੈਗਾ ਫਰਕ ਪਿਆ। ਆਉਣ ਵਾਲੇ ਸਮੇਂ 'ਚ ਇਹਦੇ ਪੂਰੇ ਰਿਜ਼ਲਟ ਆਉਣਗੇ, ਬੁੱਢਾ ਦਰਿਆ ਸਾਫ਼ ਹੋਊਗਾ। ਹੁਣ ਅਸੀਂ ਜੁਰਮਾਨਾ ਭਰ ਰਹੇ ਹਾਂ ਪਰ ਉਹਨੂੰ ਟਰੀਟ ਨਹੀਂ ਕਰ ਰਹੇ। ਸਾਡਾ ਇਹ ਹੈ ਕਿ ਜਿਹੜੇ ਉਹ ਟਰੀਟਮੈਂਟ ਪਲਾਂਟ ਜਿੱਥੇ ਲੱਗਣੇ ਚਾਹੀਦੇ ਉਹ ਲਾ ਕੇ ਤੇ ਜਿਹੜੀ ਸੋਲਿਡ ਵੇਸਟ ਆ ਉਹਨੂੰ ਵੀ ਜਿਹੜਾ ਖਤਮ ਹੋਣਾ ਚਾਹੀਦਾ ਤਾਂ ਕਿ ਲੋਕ ਬਿਮਾਰੀਆਂ ਤੋਂ ਵੀ ਬਚਣ। ਇਕੱਲਾ ਬੁੱਢਾ ਦਰਿਆ ਨਹੀਂ, ਸਾਰੇ ਨਦੀਆਂ ਦਰਿਆ ਸਾਫ਼ ਹੋਣਗੇ, ਕਿਉਂਕਿ ਕਿਸੇ ਨੂੰ ਕੋਈ ਅਧਿਕਾਰ ਨਹੀਂ ਕੋਈ, ਇਹ ਸਾਡਾ ਫੰਡਾਮੈਂਟਲ ਰਾਈਟ ਆ, ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ। ਕਿਸੇ ਨੂੰ ਕੋਈ ਅਧਿਕਾਰ ਨਹੀਂ ਵੀ ਕਿਸੇ ਵੀ ਨੈਚੁਰਲ ਸੋਰਸ 'ਚ ਗੰਦਾ ਪਾਣੀ ਪਾਵੇ। ਜੇ ਪਾ ਰਿਹਾ, ਗੈਰ ਕਾਨੂੰਨੀ, ਗੈਰ ਸੰਵਿਧਾਨ ਤੇ ਸੰਵਿਧਾਨਕ ਹੈ, ਉਹ 'ਤੇ ਤੁਰੰਤ ਕਾਰਵਾਈ ਹੋਵੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁੰਬਰੀ। Ludhiana ਦੇ ਡੀਸੀ ਦਫ਼ਤਰ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਬੁੱਢੇ ਦਰਿਆ ਨੂੰ ਲੈ ਕੇ ਅੱਜ ਸੰਤ ਬਲਬੀਰ ਸਿੰਘ ਸੀਚੇਵਾਲ ਅੱਜ ਮੀਟਿੰਗ ਕਰਨਗੇ ਇਹ ਇਹ ਡੀਸੀ ਸਾਹਿਬ ਦੇ ਨਾਲ ਤੇ ਗੱਲਬਾਤ ਕਰਾਂਗੇ ਕਿਹੜੀ ਕਿਹੜੀ ਮੀਟਿੰਗ ਦੇ ਵਿੱਚ ਕੀ ਕੀ ਉਹਨਾਂ ਨੇ ਕਿਹਾ ਵਾ ਤੇ ਬੁੱਢੇ ਦਰਿਆ ਦੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ, ਕੀ ਬਣੇਗਾ। ਦੂਸ਼ਿਤ ਹਵਾਵਾਂ ਜਿਹੜੀਆਂ ਫੈਲ ਰਹੀਆਂ ਨੇ, ਲੋਕ ਜਿਹੜੇ ਕੀ ਹੈ ਪਰੇਸ਼ਾਨ ਨੇ, ਬਿਮਾਰੀਆਂ ਦੇ ਨਾਲ ਜੂਝ ਰਹੇ ਨੇ, ਗੰਦਾ ਪਾਣੀ ਜਿਹੜਾ ਕੀ ਹੈ ਅੰਦ- ਅ, ਪੀ ਰਹੇ ਨੇ, ਉਹ ਆਉਣ ਵਾਲੇ ਸਮੇਂ 'ਚ ਸਾਫ਼ ਹੋਏਗਾ ਕਿ ਨਹੀਂ ਹੋਏਗਾ, ਗੱਲਬਾਤ ਕਰਦੇ ਹਾਂ। ਅਹਿਮ ਗੱਲਬਾਤ ਤੁਸੀਂ ਸੁਣੋ। ਬਈ ਅੱਜ ਡੀਸੀ ਦਫ਼ਤਰ ਪਹੁੰਚੇ, ਕਿਹੜੇ ਕਿਹੜੇ ਕਾਰਨ ਨੇ ਤੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਮੀਟਿੰਗ ਹੋਈ ਹੈ?
ਇਹ ਬੁੱਢੇ ਦਰਿਆ ਦੇ
ਬਈ ਅੱਜ ਡੀਸੀ ਦਫ਼ਤਰ ਪਹੁੰਚੇ, ਕਿਹੜੇ ਕਿਹੜੇ ਕਾਰਨ ਨੇ ਤੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਮੀਟਿੰਗ ਹੋਈ ਹੈ?
ਇਹ ਬੁੱਢੇ ਦਰਿਆ ਦੇ ਜਿਹੜੇ ਹੈਗੇ ਆ, ਇਹਦੇ ਵਿੱਚ ਡਿੱਗ ਰਹੇ ਗੰਦੇ ਪਾਣੀ, ਚਾਹੇ ਉਹ ਇੰਡਸਟਰੀਅਲ ਆ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦੇ ਆ ਤੇ ਚਾਹੇ ਉਹ ਡੇਅਰੀਆਂ ਦੇ ਆ, ਇਹਨਾਂ ਨੂੰ ਰੋਕਣ ਬਾਰੇ ਜਿਹੜਾ ਹੈਗਾ ਉਹ ਸਾਰੀ ਮੀਟਿੰਗ ਹੋਈ ਵੀ ਕਿਸ ਕਿਸ ਤਰ੍ਹਾਂ ਰੋਕ ਸਕਦੇ ਆ। ਉਹਦੇ ਵਾਸਤੇ ਇੱਕ ਤਾਂ ਕੋਰਟ ਕੇਸ ਚੱਲਦਾ, ਜਿਹਦਾ ਕਰਕੇ ਇੱਕ ਉਹਦੀ ਆੜ ਦੇ ਵਿੱਚ ਪਤਾ ਨਹੀਂ ਇੰਡਸਟਰੀ ਵੀ ਪਾਉਂਦੀ ਹੋਵੇ ਜਾਂ ਨਾ ਪਾਉਂਦੀ ਹੋਵੇ, ਜਿਸ ਤਰ੍ਹਾਂ ਹੈਗਾ, ਤੇ ਉਹ ਇੰਡਸਟਰੀ ਕਹਿ ਦਿੰਦੀ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਮਿਊਨਿਸਪਲ ਕਾਰਪੋਰੇਸ਼ਨ ਕਹਿੰਦਾ ਵੀ ਇਹ ਪਾਣੀ ਜ਼ਿਆਦਾ, ਇਹਦੇ ਵਿੱਚ ਇੰਡਸਟਰੀ ਦਾ ਵੀ ਹੋ ਸਕਦਾ, ਜਿਹਦੇ ਵਾਸਤੇ ਥੋੜ੍ਹੇ ਦਿਨ ਪਹਿਲਾਂ ਇੰਡਸਟਰੀਆਂ ਬੰਦ ਵੀ ਰਹੀਆਂ, ਉਹਦੇ ਵਾਸਤੇ ਵੀ ਉਹ ਕਾਫੀ ਜਿਹੜੀ ਮੁਹਿੰਮ ਚੱਲੀ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਝ ਜਿਹੜਾ ਹੈਗਾ ਬੰਦ ਹੋਵੇ, ਉਹਦੇ ਵਾਸਤੇ ਅਸੀਂ ਅੱਜ ਮੀਟਿੰਗ ਕੀਤੀ ਸੀਗੀ ਕਿ ਇਹਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਅੱਗੇ ਲੋਕ ਇਹ ਪਾਣੀ ਨੂੰ ਪੀ ਰਹੇ ਆ ਤੇ ਕਿਸੇ ਨੂੰ ਕੋਈ ਅਧਿਕਾਰ ਨਹੀਂ, ਚਾਹੇ ਇੰਡਸਟਰੀ ਹੋਵੇ, ਚਾਹੇ ਮਿਊਨਿਸਪਲ ਕਾਰਪੋਰੇਸ਼ਨ, ਚਾਹੇ ਚਾਹੇ ਡਾਇਰੀ ਹੋਵੇ, ਕਿਸੇ ਦਾ ਪਾਣੀ ਇਹਦੇ ਵਿੱਚ ਨਹੀਂ ਪੈਣਾ ਚਾਹੀਦਾ, ਉਹਨੂੰ ਰੋਕਿਆ ਜਾਵੇ।
ਲਗਾਤਾਰ ਇਹ ਕਾਰਵਾਈਆਂ ਜਿਹੜੀਆਂ ਲਗਾਤਾਰ ਕ- ਹੁੰਦੀਆਂ ਰਹਿੰਦੀਆਂ, ਪਰ ਕੁਛ ਹੀ ਸ- ਕੁਛ ਹੀ ਦੇਰ ਲਈ ਹੁੰਦੀਆਂ ਨੇ, ਫਿਰ ਤੋਂ ਬਾਅਦ ਜਿਹੜੀ ਕਿ ਚਾਲੂ ਹੋ ਜਾਂਦੀ ਇੰਡਸਟਰੀਆਂ। ਇਸ ਚੀਜ਼ ਨੂੰ ਕਿਸ ਤਰ੍ਹਾਂ?
ਨਹੀਂ, ਇਉਂ ਆ ਨਾ, ਇਹਦੇ ਉੱਤੇ ਰੈਗੂਲਰ ਨਿਗਾਹ ਦੀ ਵੀ ਲੋੜ ਆ, ਕਿਉਂਕਿ ਰੈਗੂਲਰ ਜਦੋਂ ਹੁਣ ਅ, ਕੋਈ ਆਮ ਤਾਂ ਬੰਦੇ ਨੂੰ ਪਤਾ ਨਹੀਂਗਾ ਵੀ ਇਹ ਕੀ ਹੋ ਰਿਹਾ ਕੀ ਨਹੀਂ, ਤੇ ਜਦੋਂ ਸੈਂਪਲ ਵਗੈਰਾ ਆਉਂਦੇ ਆ ਜਾਂ ਕੁਛ ਉਹਨਾਂ ਤੋਂ ਪਤਾ ਲੱਗਦਾ, ਤਾਂ ਅਸੀਂ ਹਰ ਵੇਲੇ ਜਦੋਂ ਵੀ ਸਾਨੂੰ ਜਿੰਨੀ ਵੀ ਅ, ਸਮਝ ਪੈਂਦੀ ਹੈ, ਅਸੀਂ ਉਹ ਕੋਸ਼ਿਸ਼ ਕਰਦੇ ਆ ਇੱਥੇ ਆ ਕੇ ਵੀ।
ਬੁੱਢੇ ਦਰਿਆ ਦੇ ਉੱਤੇ ਲਗਾਤਾਰ ਦੋ ਫਰਵਰੀ ਤੋਂ ਲੈ ਕੇ ਅਸੀਂ ਲੱਗੇ ਹੋਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਕਾਫੀ ਜਿਹੜਾ ਹੈਗਾ ਫਰਕ ਪਿਆ। ਆਉਣ ਵਾਲੇ ਸਮੇਂ 'ਚ ਇਹਦੇ ਪੂਰੇ ਰਿਜ਼ਲਟ ਆਉਣਗੇ, ਬੁੱਢਾ ਦਰਿਆ ਸਾਫ਼ ਹੋਊਗਾ।
ਕਹਿੰਦੇ ਕਿ ਬਨ ਪ੍ਰੋਜੈਕਟ ਜਿਹੜਾ ਬੰਦਾ ਬੰਦਾ ਅਧੂਰਾ ਰਹਿ ਗਿਆ, ਕਰੋੜਾਂ ਰੁਪਏ ਲਾਏ ਆ ਪਰ ਬਣ ਨਹੀਂ ਰਿਹਾ।
ਉਹਦੇ ਵਾਸਤੇ ਜਿਹੜਾ ਹੈਗਾ ਜੋ ਵਿਧਾਨ ਸਭਾ ਕਮੇਟੀ ਨੇ ਮਤਾ ਪਾਸ ਕੀਤਾ ਵੀ ਇਹਦੇ ਵਿੱਚ ਕੋਈ ਭ੍ਰਿਸ਼ਟਾਚਾਰ ਹੋਇਆ, ਉਹਦੀ ਜਾਂਚ ਹੋਣੀ ਚਾਹੀਦੀ ਹੈ ਜੇ ਕਿਸੇ ਨੇ ਕੋਈ ਭ੍ਰਿਸ਼ਟਾਚਾਰ ਕੀਤਾ ਤੇ।
ਤੇ ਕਿਸ ਤਰ੍ਹਾਂ ਦੇ ਲਗਾਤਾਰ ਲੋਕ ਬਿਮਾਰੀ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਬਹੁਤ ਅਸੀਂ ਕਹਿੰਦੇ ਸਾਡਾ ਫੰਡਾਮੈਂਟਲ ਰਾਈਟ ਹੈ ਜਿਉਣ ਦਾ ਹੱਕ, ਉਹ ਖੋਇਆ ਜਾ ਰਿਹਾ। ਕਿਸੇ ਨੂੰ ਕੋਈ ਅਧਿਕਾਰ ਨਹੀਂ ਕਿ ਸਾਡਾ ਜਿਉਣ ਦਾ ਹੱਕ ਹੋਵੇ।
ਹੁਣ ਅੰਤ ਉੱਚ ਅਧਿਕਾਰੀ ਕੀ ਕਹਿੰਦੇ, ਕੀ ਗੱਲਬਾਤ ਕੀ ਹੋਈ?
ਨਹੀਂ, ਉਹਦੇ ਉੱਤੇ ਪੂਰਾ ਜਿਹੜਾ ਹੈਗਾ ਕੱਲਾ ਹੁਣ ਅੱਗੇ ਤਾਂ ਸੀਗਾ ਕਿ ਹੁਣ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਇਹਦੀ ਨਿਗਰਾਨੀ ਕਰ ਰਿਹਾ। ਦਸ ਹਜ਼ਾਰ ਕਰੋੜ ਰੁਪਈਆ ਜਿਹੜਾ ਹੈਗਾ ਜੁਰਮਾਨਾ ਹੋ ਚੁੱਕਾ, ਜਿਹਨੂੰ ਆਪਾਂ এনवायरमेंਟ ਕੰਪਨਸੇਸ਼ਨ ਕਹਿ ਰਹੇ ਹਾਂ, ਚਾਹੇ ਉਹ ਗੰਦੇ ਪਾਣੀ ਪੈ ਰਹੇ ਆ ਜਾਂ ਸੋਲਿਡ ਵੇਸਟ ਆ। ਸੋ ਉਹ ਅਸੀਂ ਜਿਹਨੂੰ ਕਹਿੰਦੇ ਕਿ ਅਸੀਂ ਜਿਹੜਾ ਹੈਗਾ ਆਪਣੀ ਜਿਹੜਾ ਹੈਗਾ ਉਹਨੂੰ ਟਰੀਟ ਨਹੀਂ ਕਰ ਰਹੇ, ਸਗੋਂ ਜੁਰਮਾਨਾ ਭਰੀ ਜਾ ਰਹੇ ਹਾਂ। ਜੇ ਉਹ ਟਰੀਟ ਹੋ ਜਾਏ, ਜੇ ਉਹ ਪੈਸਾ ਉੱਥੇ ਲੱਗ ਜਾਂਦਾ ਤੇ ਹੋ ਸਕਦਾ ਕਿ ਲੋਕਾਂ ਨੂੰ ਬਿਮਾਰੀਆਂ ਤੋਂ ਵੀ ਬਚ ਜਾਂਦੇ ਤੇ ਜਿਹੜਾ ਹੈਗਾ ਪੈਸਾ ਤਾਂ ਉਹੀ ਲੱਗਣਾ। ਹੁਣ ਅਸੀਂ ਜੁਰਮਾਨਾ ਭਰ ਰਹੇ ਹਾਂ ਪਰ ਉਹਨੂੰ ਟਰੀਟ ਨਹੀਂ ਕਰ ਰਹੇ। ਸਾਡਾ ਇਹੀ ਹੈ ਕਿ ਜਿਹੜੇ ਉਹ ਟਰੀਟਮੈਂਟ ਪਲਾਂਟ ਜਿਹੜੇ ਲੱਗਣੇ ਚਾਹੀਦੇ ਉਹ ਲਾ ਕੇ ਜਿਹੜੀ ਸੋਲਿਡ ਵੇਸਟ ਆ ਉਹਨੂੰ ਵੀ ਜਿਹੜਾ ਖਤਮ ਹੋਣਾ ਚਾਹੀਦਾ ਤਾਂ ਕਿ ਲੋਕ ਬਿਮਾਰੀਆਂ ਤੋਂ ਵੀ ਬਚਣ ਤੇ ਸਰਕਾਰ ਨੂੰ ਜਿਹੜਾ ਹੈਗਾ ਚਾਹੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਜੁਰਮਾਨਾ ਹੋ ਰਿਹਾ ਉਹ ਸਾਰੇ ਜੁਰਮਾਨੇ ਤੋਂ ਵੀ ਬਚਣ, ਕਿਉਂਕਿ ਪੈਸਾ ਬਹੁਤ ਲੱਗ ਰਿਹਾ ਉਹਨਾਂ ਤੇ, ਪੈਸਾ ਇਹਨੂੰ ਟਰੀਟ ਕਰਨ ਤੇ ਨਹੀਂ ਲੱਗਣਾ। ਜਿੰਨਾ ਜੁਰਮਾਨਾ ਹੋ ਰਿਹਾ ਇੱਕ ਐਮ ਐਲ ਡੀ ਦੇ ਉੱਤੇ ਤਰਤਾਲੀ ਲੱਖ ਲੱਗਦਾ, ਜਦੋਂ ਕਿ ਡੇਢ ਦੋ ਦੋ ਕਰੋੜ ਰੁਪਈਆ ਜਿਹੜਾ ਹੈਗਾ এনवायरमेंਟ ਕੰਪਨਸੇਸ਼ਨ ਅਸੀਂ ਭਰ ਰਹੇ ਹਾਂ। ਸੋ ਲੋੜ ਆ ਕਿ ਅਸੀਂ ਉਹਨੂੰ ਅਮਲ ਵਿੱਚ ਲਿਆਂਦਾ ਜਾਵੇ।
ਕੀ ਲੱਗਦਾ ਆਉਣ ਵਾਲੇ ਸਮੇਂ 'ਚ ਸਾਫ਼ ਹੋਏਗਾ ਜਾਂ ਕੁਛ ਇੱਦਾਂ ਹੋਊ?
ਸੌ ਪਰਸੈਂਟ ਸੌ ਪਰਸੈਂਟ ਅੱਜ ਦੀ ਗੱਲ ਨੋਟ, ਕੱਲਾ ਬੁੱਢਾ ਦਰਿਆ ਨਹੀਂ, ਸਾਰੇ ਨਦੀਆਂ ਦਰਿਆ ਸਾਫ਼ ਹੋਣਗੇ, ਕਿਉਂਕਿ ਕਿਸੇ ਨੂੰ ਕੋਈ ਅਧਿਕਾਰ ਨਹੀਂ, ਕੋਈ ਇਹ ਸਾਡਾ ਫੰਡਾਮੈਂਟਲ ਰਾਈਟ ਆ, ਸ਼ੁੱਧ ਹਵਾ, ਸ਼ੁੱਧ ਪਾਣੀ, ਸ਼ੁੱਧ ਖੁਰਾਕ। ਕਿਸੇ ਨੂੰ ਕੋਈ ਅਧਿਕਾਰ ਨਹੀਂ ਵੀ ਕਿਸੇ ਵੀ ਨੈਚੁਰਲ ਸੋਰਸ 'ਚ ਗੰਦਾ ਪਾਣੀ ਪਾਵੇ। ਜੇ ਪਾ ਰਿਹਾ ਗੈਰ ਕਾਨੂੰਨੀ, ਗੈਰ ਸੰਵਿਧਾਨ ਤੇ ਸੰਵਿਧਾਨਕ ਹੈ, ਉਹ 'ਤੇ ਤੁਰੰਤ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ, ਸੋ ਬਿਲਕੁਲ ਇਹ ਤਸ- ਤਸਵੀਰਾਂ ਨੇ ਅ, ਸੰਤ ਬਲਬੀਰ ਸਿੰਘ ਸੀਚੇਵਾਲ ਦੀਆਂ, ਜਿੱਥੇ ਕਿ ਅੱਜ ਡੀਸੀ ਦਫ਼ਤਰ ਦੇ ਵਿੱਚ ਮੰਗ ਪੱਤਰ ਦੇਣ ਆਏ ਸੀਗੇ। ਤੇ ਉਹ ਮਾਮਲਾ ਕੀ ਹੈ? ਮਾਮਲਾ ਇਹ ਹੈ ਕਿ ਬੁੱਢੇ ਦਰਿਆ ਦਾ ਮਾਮਲਾ, ਜਿਹੜਾ ਕਿ ਦੂਸ਼ਿਤ ਪਾਣੀ ਹੈ, ਦੂਸ਼ਿਤ ਹਵਾਵਾਂ ਨੇ, ਦੂਸ਼ਿਤ এনवायਰਮੈਂਟ ਜਿਹੜਾ ਕਿ ਇਹ ਫੈਲ ਰਿਹਾ, ਪੋਲੂਸ਼ਨ ਫੈਲ ਰਿਹਾ ਵਾ, ਅ, ਡਾਈਂਗਾ ਦੇ ਅ, ਡਾਈਂਗਾ ਦਾ ਜਿਹੜਾ ਕਿ ਗੰਦਾ ਪਾਣੀ ਆਪਾਂ ਪੀ ਰਹੇ ਹਾਂ, ਉਸ ਨੂੰ ਲੈ ਕੇ ਅੱਜ ਮੰਗ ਪੱਤਰ ਦੇਣ ਆਈ ਉੱਚ ਅਧਿਕਾਰੀਆਂ ਨਾਲ ਗੱਲਬਾਤ ਵੀ ਹੋਈ ਹੈ ਤੇ ਸਖਤ ਤੋਂ ਸਖਤ ਜਿਹੜੀ ਕੀ ਹੈ ਕਾਰਵਾਈ ਹੋਵੇਗੀ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਚੱਲੇਗਾ ਕਿੰਨਾ ਕੁ ਜਲਦ ਇਹ ਦੂਸ਼ਿਤ ਹਵਾਵਾਂ ਅ, ਸ- ਅ, ਜਿਹੜੀਆਂ ਸਹੀ ਹੋਣਗੀਆਂ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਹੀ ਪਤਾ ਚੱਲੇਗਾ। ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਧਰਮਪਾਲ ਦਾ ਯੂਮ ਰਿਪੋਰਟ। ਧੰਨਵਾਦ।